ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦੇਵ ਤੇ ਤੁਸੀਂ ਜੁੜੇ ਹੋ ਚੈਨਲ ਕਿੱਸੇ ਕਹਾਣੀਆਂ ਦੇ ਨਾਲ। ਕਹਾਣੀਆਂ ਗੁਰੂ ਬਾਬੇ ਦੀਆਂ ਸ਼੍ਰੰਖਲਾ ਵਿੱਚ ਅੱਜ ਦੀ ਕਹਾਣੀ ਦਾ ਨਾਂ ਹੈ ਵੇਸ਼ਵਾਵਾਂ ਦਾ ਮੰਦਰ। ਸਮਾਜ ਨੇ ਜਿਨ੍ਹਾਂ ਨੂੰ ਨਕਾਰ ਦਿੱਤਾ ਸੀ, ਭੋਗ ਦੀ ਵਸਤੂ ਬਣਾ ਲਿਆ ਸੀ ਤੇ ਪੈਰ ਦੀ ਜੁੱਤੀ ਸਮਝ ਲਿਆ ਸੀ, ਅੱਜ ਗੁਰੂ ਬਾਬਾ ਜੀ ਉਹਨਾਂ ਵੱਲ ਨੂੰ ਚੱਲ ਪਏ ਸਨ। ਇਹ ਕਹਾਣੀ ਸਿਰਫ ਔਰਤਾਂ ਨੂੰ ਸਨਮਾਨ ਦੇਣ ਦੀ ਹੀ ਨਹੀਂ, ਪਰ ਮਰਦਾਨਾ ਜੀ ਦਾ ਪਰਮਾਰਥ ਵੱਲ ਨੂੰ ਇੱਕ ਹੋਰ ਕਦਮ ਪ੍ਰਸ਼ਸਤ ਕਰਨ ਦੀ ਵੀ ਹੈ। ਭਾਵੇਂ ਮਰਦਾਨਾ ਜੀ ਨੂੰ ਪਤਾ ਸੀ ਕਿ ਰਾਹ ਪੈੜਾਂ ਨਾਲ ਹੀ ਸਾਹ ਲੈਂਦੇ ਹਨ, ਪਰ ਪੈੜਾਂ ਤੋਂ ਸੱਖਣੇ ਇਨ੍ਹਾਂ ਰਾਹਾਂ ਤੋਂ ਮਰਦਾਨਾ ਜੀ ਨੂੰ ਅੰਦਾਜ਼ਾ ਹੋ ਗਿਆ ਸੀ ਕਿ ਅੱਗੇ ਜੋ ਵੀ ਹੋਵੇਗਾ ਉਹ ਖਤਰਨਾਕ ਹੋਵੇਗਾ। ਇਸ ਰਾਹ ਤੇ ਜਾਂਦੇ ਹੋਏ ਇੱਕ ਚੇਤਾਵਨੀ ਉਹਨਾਂ ਨੂੰ ਪਿਛਲੇ ਪਿੰਡ ਮਿਲ ਚੁੱਕੀ ਸੀ। ਅੱਗੇ ਵੇਸ਼ਵਾਵਾਂ ਦਾ ਸਭ ਤੋਂ ਵੱਡਾ ਮੰਦਿਰ ਸੀ, ਜਿੱਥੇ ਉਹ ਆਪਣੀਆਂ ਵਡਾਰਨਾਂ ਨੂੰ ਯਾਦ ਕਰਨ ਮੱਥਾ ਟੇਕਣ ਲਈ ਆਉਂਦੀਆਂ ਸਨ। ਉਸ ਰਾਹ ਵੱਲ ਕੋਈ ਨਹੀਂ ਸੀ ਜਾਂਦਾ ਤੇ ਉਹ ਕਿਸੇ ਨੂੰ ਉੱਥੇ ਫਟਕਣ ਵੀ ਨਹੀਂ ਸੀ ਦਿੰਦੀਆਂ। ਅੱਜ ਪਹਿਲੀ ਵਾਰ ਕੋਈ ਭਗਮਿਆਂ ਵਿੱਚ ਇਸ ਤਰਫ ਆ ਰਿਹਾ ਸੀ। ਅਜਿਹੇ ਫਕੀਰਾਂ ਨੂੰ ਇੱਧਰ ਵੱਲ ਆਉਂਦੇ ਹੋਏ ਕਦੇ ਕਿਸੇ ਨੇ ਨਹੀਂ ਸੀ ਵੇਖਿਆ ਤੇ ਜਿਨ੍ਹਾਂ ਨੇ ਵੀ ਵੇਖਿਆ ਉਹ ਵੇਖਣ ਲਈ ਰੁਕ ਗਏ। ਬਾਬਾ ਜੀ ਦਾ ਗੇਰੂਆ ਰੰਗ ਅੱਜ ਜੋਬਨ ਤੇ ਸੀ। ਕੁਝ ਅੱਗੇ ਜਾ ਕੇ ਔਰਤਾਂ ਦਾ ਇੱਕ ਸਮੂਹ ਖੜ੍ਹਾ ਸੀ, ਜਿਨ੍ਹਾਂ ਵਿੱਚ ਕੁਝ ਬਜ਼ੁਰਗ ਔਰਤਾਂ ਨਗਨ ਵੀ ਸਨ ਤੇ ਉਹਨਾਂ ਸਾਹਮਣੇ ਜਾ ਕੇ ਬਾਬੇ ਦੀਆਂ ਖੜਾਵਾਂ ਚੁੱਪ ਹੋ ਗਈਆਂ। ਉਸ ਸਮੂਹ ਵਿੱਚੋਂ ਇੱਕ ਜਵਾਨ ਔਰਤ ਦੀ ਜੋਗੀਆਂ ਵਰਗੀ ਚਾਲ ਬਾਬੇ ਸਾਹਮਣੇ ਆ ਕੇ ਰੁਕ ਗਈ ਤੇ ਬਾਬੇ ਨੂੰ ਇੱਕ ਟੱਕ ਵੇਖਦੀ ਉਹ ਔਰਤ ਬੋਲ ਨਹੀਂ ਸੀ ਪਾ ਰਹੀ। ਗੁਰੂ ਬਾਬਾ ਜੀ ਕੋਲ ਖੜ੍ਹ ਕੇ ਵੀ ਮਰਦਾਨਾ ਜੀ ਦਾ ਕਾਂਬਾ ਨਹੀਂ ਸੀ ਰੁਕ ਰਿਹਾ। ਉਹ ਸੋਚ ਰਹੇ ਸਨ ਕਿ ਇਹ ਕਿਸ ਤਰ੍ਹਾਂ ਦੀ ਮਿਲਣੀ ਹੈ ਜੋ ਚੁੱਪ ਵਿੱਚ ਲਿਪਟੀ ਹੋਈ ਹੈ। ਫਿਰ ਉਹਨਾਂ ਦੀਆਂ ਝਾਕਣੀਆਂ ਵਿੱਚ ਹੰਝੂ ਉਤਰ ਆਏ। ਸ਼ਾਇਦ ਬਾਬਾ ਜੀ ਨੇ ਉਹਨਾਂ ਦੀਆਂ ਝਾਕਣੀਆਂ ਰਾਹੀਂ ਉਹਨਾਂ ਦੀਆਂ ਰੂਹਾਂ ਨੂੰ ਛੂਹ ਲਿਆ ਸੀ। ਗੁਰੂ ਬਾਬਾ ਜੀ ਦੇ ਸਵਾਗਤ ਵਿੱਚ ਉਹਨਾਂ ਨੇ ਗੀਤ ਗਾਏ ਤੇ ਗਾਉਂਦੀਆਂ ਗਾਉਂਦੀਆਂ ਦੇ ਬੁੱਲ੍ਹ ਹੰਝੂਆਂ ਨਾਲ ਭਿੱਜ ਗਏ। ਸ਼ਾਇਦ ਇਹ ਵਿਰਹੋਂ ਦਾ ਗੀਤ ਸੀ। ਫਿਰ ਬਾਬਾ ਜੀ ਉਹਨਾਂ ਨੂੰ ਪਾਰ ਕਰਕੇ ਮੰਦਰ ਵੱਲ ਤੁਰ ਪਏ ਤੇ ਉਹਨਾਂ ਦਾ ਸਾਰਾ ਸਮੂਹ ਗੁਰੂ ਬਾਬਾ ਜੀ ਦੇ ਪਿੱਛੇ ਤੁਰਨ ਲੱਗਾ। ਇਹ ਵੇਖ ਕੇ ਮਰਦਾਨਾ ਜੀ ਨੂੰ ਇੰਜ ਲੱਗਿਆ ਜਿਵੇਂ ਬਹੁਤ ਸਾਰੇ ਮਰਦਾਨੇ ਬਣ ਗਏ ਹੋਣ। ਮਰਦਾਨਾ ਜੀ ਬਾਰ-ਬਾਰ ਗੁਰੂ ਬਾਬਾ ਜੀ ਦੇ ਨੇੜੇ ਹੋਣ ਦੀ ਕੋਸ਼ਿਸ਼ ਕਰਦੇ। ਅਜਿਹੇ ਸਮੂਹਾਂ ਵਿੱਚ ਘਿਰ ਕੇ ਚੱਲਣ ਦਾ ਮਰਦਾਨਾ ਜੀ ਦਾ ਇਹ ਪਹਿਲਾ ਅਨੁਭਵ ਸੀ। ਇੱਕ ਕੁੜੀ ਜਿਸ ਦੇ ਗਲੇ ਵਿੱਚ ਰਤਕਾਂ ਦੀਆਂ ਮਾਲਾਂ ਸਨ, ਉਸ ਨੇ ਚੱਲਦੇ ਹੋਏ ਬਾਬਾ ਜੀ ਨੂੰ ਹਲਕੇ ਜਿਹੇ ਪੁੱਛਿਆ, "ਪੀਰਾ, ਤੇਰੀ ਦਰਗਾਹ ਕਿੱਥੇ ਹੈ?" ਉਹਨਾਂ ਦੀਆਂ ਪੂਜੀਆਂ ਜਾਣ ਵਾਲੀਆਂ ਮੂਰਤੀਆਂ ਤੇ ਮੰਦਰ ਦੇ ਵਿਚਕਾਰ ਗੁਰੂ ਬਾਬਾ ਜੀ ਦੀਆਂ ਝਲਕਾਂ ਰੁਕ ਗਈਆਂ ਤੇ ਉਹਨਾਂ ਨੇ ਉੱਥੇ ਹੀ ਚੌਂਕੜਾ ਮਾਰ ਲਿਆ। ਇਹ ਸ਼ਾਇਦ ਉਸ ਦੇ ਪੁੱਛੇ ਹੋਏ ਸਵਾਲ ਦਾ ਉੱਤਰ ਸੀ। ਫਿਰ ਅਲੱਗ-ਅਲੱਗ ਆਕਾਰ ਦੀਆਂ ਦੇਹਾਂ ਗੁਰੂ ਬਾਬੇ ਸਾਹਮਣੇ ਬੈਠਣ ਲੱਗੀਆਂ। ਉਸ ਰਾਤ ਦਾ ਕੀਰਤਨ ਉਸੇ ਥਾਂ ਤੇ ਹੋਇਆ ਤੇ ਸਭ ਇਲਾਹੀ ਆਵਾਜ਼ ਤੇ ਸਾਜ਼ ਰਾਹੀਂ ਅਕਾਲ ਨਾਲ ਜੁੜ ਗਏ ਸਨ। ਉਸ ਦਿਨ ਗੁਰੂ ਬਾਬਾ ਜੀ ਦੇ ਪਿੱਛੇ ਚੱਲਦੇ ਹੋਏ ਜਿਸ ਕੁੜੀ ਨੇ ਮਜ਼ਾਕੀਆ ਅੰਦਾਜ਼ ਵਿੱਚ ਮਰਦਾਨਾ ਜੀ ਨੂੰ ਪੁੱਛਿਆ ਸੀ ਕਿ ਕੀ ਸਾਜ਼ ਰਾਜ਼ੀ ਹੈ, ਅੱਜ ਦੇ ਕੀਰਤਨ ਵਿੱਚ ਤਿਪ-ਤਿਪ ਵਰਦੇ ਨੈਣਾਂ ਨੂੰ ਵੇਖ ਮਰਦਾਨਾ ਜੀ ਦਾ ਜੀ ਕੀਤਾ ਕਿ ਇਸ ਕੁੜੀ ਨੂੰ ਪੁੱਛਾਂ ਕਿ ਕੀ ਰੂਹ ਰਾਜ਼ੀ ਹੈ। ਕੀਰਤਨ ਤੋਂ ਬਾਅਦ ਗੁਰੂ ਬਾਬਾ ਜੀ ਧਿਆਨ ਵਿੱਚ ਚਲੇ ਗਏ। ਮਰਦਾਨਾ ਜੀ ਹੰਝੂਆਂ ਨਾਲ ਕੋਮਲ ਹੋ ਰਹੇ ਥੱਕੇ ਹੋਏ ਪਾਪਾਂ ਦੇ ਅਕੇਵਿਆਂ ਨਾਲ ਭਰੇ ਚਿਹਰਿਆਂ ਵੱਲ ਵੇਖ ਨਹੀਂ ਸੀ ਪਾ ਰਹੇ। ਮਰਦਾਨਾ ਜੀ ਦਾ ਜੀ ਕਰ ਰਿਹਾ ਸੀ ਕਿ ਉਹ ਗੁਰੂ ਬਾਬਾ ਜੀ ਨੂੰ ਕਹੇ ਕਿ ਬਾਬਾ, ਇੱਥੋਂ ਦੂਰ ਲੈ ਚੱਲ, ਮਰਦਾਨਾ ਜੀ ਨੇ ਗੁਰੂ ਬਾਬਾ ਜੀ ਦੇ ਨਾਲ ਕ੍ਰੋਧੀ ਸਾਧਾਂ, ਵਿਰਾਗੀ ਚੁੱਪਾਂ ਤੇ ਪੱਕੀਆਂ ਥਾਵਾਂ ਤੇ ਵੀ ਰਾਤਾਂ ਕੱਟੀਆਂ ਸਨ, ਪਰ ਅਜਿਹੀ ਕੰਬਣੀ ਕਿਤੇ ਨਹੀਂ ਸੀ ਛਿੜੀ। ਅਸਲ ਵਿੱਚ ਗੁਰੂ ਬਾਬਾ ਜੀ ਵੇਸ਼ਵਾਵਾਂ ਦੇ ਮੰਦਰ ਵੱਲ ਇਸ ਕਰਕੇ ਗਏ ਸਨ ਕਿ ਜਿਨ੍ਹਾਂ ਨੇ ਸਮਾਜ ਦੀ ਚੰਗੀ ਸਿਰਜਣਾ ਕਰਨੀ ਹੈ, ਉਹਨਾਂ ਨੂੰ ਯਾਦ ਕਰਾਉਣਾ ਜ਼ਰੂਰੀ ਸੀ ਕਿ ਉਹ ਕੌਣ ਨੇ, ਉਹਨਾਂ ਦਾ ਕੀ ਰੁਤਬਾ ਹੈ। ਇਸ ਤੋਂ ਇਲਾਵਾ ਗੁਰੂ ਬਾਬਾ ਜੀ ਨੇ ਕੁਝ ਤਜਰਬੇ ਮਰਦਾਨਾ ਜੀ ਨੂੰ ਕਰਾਉਣੇ ਸਨ ਤੇ ਕੁਝ ਨਸੀਹਤਾਂ ਸਮਾਜ ਨੂੰ ਕਰਨੀਆਂ ਸੀ ਤੇ ਬਹੁਤ ਸਾਰਾ ਗਿਆਨ ਔਰਤਾਂ ਨੂੰ ਸੰਭਾਲਣਾ ਸੀ। ਔਰਤਾਂ ਦੀ ਇਸ ਹਾਲਤ ਦਾ ਕਾਰਨ ਉਸ ਸਮੇਂ ਦੇ ਆਰਥਿਕ, ਰਾਜਨੀਤਿਕ, ਧਾਰਮਿਕ ਕਾਰਨ ਸਨ। ਪੰਡਤਾਂ ਨੇ, ਕਾਜ਼ੀਆਂ ਨੇ ਦੇਵਦਾਸੀ ਪ੍ਰਥਾ, ਹਲਾਲਾ ਵਰਗੇ ਰਸਮੋ ਰਿਵਾਜ਼ਾਂ ਦੀ ਆੜ ਵਿੱਚ ਉਹਨਾਂ ਦਾ ਸ਼ੋਸ਼ਣ ਕੀਤਾ ਤੇ ਜਦੋਂ ਉਮਰ ਸੁਹੱਪਣ ਢਲ ਗਿਆ ਤੇ ਉਹਨਾਂ ਨੂੰ ਸਮਾਜ ਦੀਆਂ ਠੋਕਰਾਂ ਦੇ ਹਵਾਲੇ ਕਰ ਦਿੱਤਾ। ਗੁਰੂ ਬਾਬਾ ਜੀ ਕਹਿੰਦੇ ਹਨ, ਜਿਨ੍ਹਾਂ ਨੇ ਰਾਜਿਆਂ ਨੂੰ ਜਨਮ ਦਿੱਤਾ, ਮਹਾਨ ਬੁੱਧ ਪੁਰਸ਼ਾਂ ਨੂੰ ਜਨਮ ਦਿੱਤਾ, ਉਹਨਾਂ ਨੂੰ ਮਾੜਾ ਨਹੀਂ ਬੋਲਣਾ ਚਾਹੀਦਾ, ਉਹਨਾਂ ਨੂੰ ਨਿੰਦਣਾ ਨਹੀਂ ਚਾਹੀਦਾ, ਸਮਾਜ ਵਿੱਚ ਉਹਨਾਂ ਨੂੰ ਪੂਰਾ ਸਤਿਕਾਰ ਮਿਲਣਾ ਚਾਹੀਦਾ ਹੈ। ਦੂਜਾ ਉਹ ਕਹਿ ਰਹੇ ਹਨ ਕਿ ਇਸ ਸਮਾਜ ਦੀ, ਇਸ ਦੁਨੀਆ ਦੀ ਸਿਰਜਣਾ ਵਿੱਚ ਸਭ ਤੋਂ ਵੱਡੀ ਤੇ ਮਹੱਤਵਪੂਰਨ ਭੂਮਿਕਾ ਔਰਤਾਂ ਦੀ ਹੈ। ਉਹਨਾਂ ਦੇ ਆਸ-ਪਾਸ ਸਿਰਜਿਆ ਹੋਇਆ ਸਮਾਜ ਉਹਨਾਂ ਦਾ ਆਪਣਾ ਹੈ। ਇਸ ਸਮਾਜ ਵਿੱਚ ਸੰਸਕਾਰਾਂ ਦਾ ਆਦਾਨ ਪ੍ਰਦਾਨ ਔਰਤਾਂ ਦੇ ਹੱਥ ਵਿੱਚ ਹੈ। ਔਰਤਾਂ ਹੀ ਸਮਾਜ ਵਿੱਚ ਉੱਚ ਕੋਟੀ ਦੇ ਵਿਦਵਾਨ, ਬੁੱਧ ਪੁਰਸ਼ ਤੇ ਮਹਾਨ ਸ਼ਖਸੀਅਤਾਂ ਨੂੰ ਜਨਮ ਦੇ ਸਕਦੀਆਂ ਹਨ ਤੇ ਕਿਸੇ ਵੀ ਸ਼ਖਸੀਅਤ ਨੂੰ ਬੁਰਾ ਜਾਂ ਚੰਗਾ ਕਰਨ ਵਿੱਚ ਔਰਤ ਦਾ ਹੀ ਹੱਥ ਹੁੰਦਾ ਹੈ। ਬੱਚਾ ਉਹੀ ਸਿੱਖਦਾ ਹੈ ਜੋ ਮਾਂ ਉਸ ਨੂੰ ਸਿਖਾਉਂਦੀ ਹੈ, ਕਿਉਂਕਿ ਔਰਤ ਮਾਂ ਬੱਚੇ ਦੀ ਪ੍ਰਥਮ ਗੁਰੂ ਹੁੰਦੀ ਹੈ। ਬੱਚਿਆਂ ਵਿੱਚ ਸਹੀ ਵਿਚਾਰਾਂ ਦਾ ਪ੍ਰਵਾਹ, ਉਹਨਾਂ ਵਿੱਚ ਸਹੀ ਗਿਆਨ ਤਬਦੀਲ ਕਰਨ ਵਿੱਚ ਔਰਤਾਂ ਦੀ ਮੁੱਖ ਭੂਮਿਕਾ ਹੁੰਦੀ ਹੈ। ਤੇ ਜੇ ਔਰਤਾਂ ਦੇ ਕਿਰਦਾਰ ਪਾਕ ਪਵਿੱਤਰ ਹੋਣਗੇ, ਉਹ ਗਿਆਨੀ, ਗੁਣੀ, ਵਿੱਦਿਆਵਾਨ ਹੋਣਗੀਆਂ, ਤਾਂ ਹੀ ਉਹ ਇੱਕ ਬਿਹਤਰ ਤੇ ਸ਼ਾਨਦਾਰ ਸਮਾਜ ਨੂੰ ਸਿਰਜ ਸਕਦੀਆਂ ਹਨ। ਤੇ ਮਰਦਾਨਾ ਜੀ ਨੂੰ ਜੋ ਤਜਰਬੇ ਹੋਏ, ਉਹਨਾਂ ਵਿੱਚੋਂ ਸਭ ਤੋਂ ਵੱਡਾ ਸੀ ਸਰੀਰ ਤੋਂ ਉੱਪਰ ਉੱਠ ਕੇ ਵੇਖਣਾ ਤੇ ਸੋਚਣਾ। ਉਹ ਔਰਤਾਂ ਬਹੁਤ ਖੂਬਸੂਰਤ ਸਨ ਤੇ ਕੁਝ ਉਹਨਾਂ ਵਿੱਚੋਂ ਨਗਨ ਵੀ ਸਨ। ਗੁਰੂ ਬਾਬਾ ਜੀ ਨੇ ਮਰਦਾਨਾ ਜੀ ਨੂੰ ਸੁਣਨ ਤੇ ਵੇਖਣ ਦੀ ਦ੍ਰਿਸ਼ਟੀ ਨਾਲ ਨਵਾਜ਼ ਕੇ ਦਿਖਾਇਆ ਕਿ ਦੁੱਖਾਂ, ਤਕਲੀਫਾਂ ਤੇ ਪਾਪਾਂ ਦੇ ਬੋਝਾਂ ਵਿੱਚ ਲਿਪਟੀਆਂ ਇਹ ਦੇਹਾਂ ਕੱਪੜਿਆਂ ਤੋਂ ਬਿਨਾਂ ਵੀ ਨਗਨ ਨਹੀਂ ਹਨ। ਗੁਰੂ ਬਾਬਾ ਜੀ ਦੇ ਕੀਰਤਨ ਨੇ ਉਹਨਾਂ ਨਗਨ ਦੇਹਾਂ ਤੇ ਨਿਰਮਲਤਾ ਦੇ ਪਰਦੇ ਲਪੇਟ ਦਿੱਤੇ ਸਨ। ਮਰਦਾਨਾ ਜੀ ਨੂੰ ਉਹਨਾਂ ਦਾ ਗੁਰੂ ਬਾਬੇ ਪ੍ਰਤੀ ਪ੍ਰੇਮ ਭਾਵ ਤੇ ਸਮਰਪਣ ਦੇਖ ਕੇ ਲੱਗਿਆ ਕਿ ਜਿਵੇਂ ਕੱਪੜਿਆਂ ਦੇ ਨਾਲ ਦੇਹਾਂ ਵੀ ਕਿਤੇ ਦੂਰ ਚਲੀਆਂ ਗਈਆਂ ਹੋਣ ਤੇ ਪਿੱਛੇ ਰਹਿ ਗਈ ਸੀ ਰੂਹਾਨੀਅਤ ਤੇ ਸਮਰਪਣ ਦੀ ਛੋਹ। ਉਹਨਾਂ ਔਰਤਾਂ ਨੇ ਗੁਰੂ ਬਾਬਾ ਜੀ ਨੂੰ ਬਹੁਤ ਸਾਰੇ ਸਵਾਲ ਕੀਤੇ। ਕਈਆਂ ਨੇ ਗੁਰੂ ਬਾਬਾ ਜੀ ਨੂੰ ਪੁੱਛਿਆ, ਬਾਬਾ ਤੇਰੀ ਕੋਈ ਭੈਣ ਵੀ ਹੈ? ਕਈਆਂ ਨੇ ਪੁੱਛਿਆ, ਬਾਬਾ ਤੇਰੀ ਦਰਗਾਹ ਕਿੱਥੇ ਹੈ?
ਕਈ ਬਾਬੇ ਨੂੰ ਭਰਾ ਬਣਾਉਣਾ ਚਾਹੁੰਦੀਆਂ ਸਨ ਤੇ ਕਈ ਪਿਓ, ਕਿਉਂਕਿ ਉਹ ਇਹਨਾਂ ਸੁਰੱਖਿਅਤ ਰਿਸ਼ਤਿਆਂ ਤੋਂ ਸੱਖਣੀਆਂ ਸਨ ਸ਼ਾਇਦ। ਉਹਨਾਂ ਔਰਤਾਂ ਦੀ ਮੁਖੀ ਉਸ ਖੂਬਸੂਰਤ ਕੁੜੀ ਨੇ ਬਾਬਾ ਜੀ ਨੂੰ ਪੁੱਛਿਆ, ਹਰ ਵਾਰ ਸਿਰਫ ਔਰਤਾਂ ਨੂੰ ਹੀ ਕਿਉਂ ਸਮਝਾਇਆ ਜਾਂਦਾ ਹੈ, ਮਰਦਾਂ ਨੂੰ ਕਿਉਂ ਨਹੀਂ? ਮੁਸਕਰਾਉਂਦੇ ਹੋਏ ਗੁਰੂ ਬਾਬਾ ਜੀ ਨੇ ਕਿਹਾ ਕਿ ਫੁੱਲਾਂ ਦੀਆਂ ਜੜ੍ਹਾਂ ਨਹੀਂ ਹੁੰਦੀਆਂ, ਫੁੱਲ ਤਾਂ ਜੜ੍ਹਾਂ ਦੇ ਸੁਨੇਹੇ ਹੁੰਦੇ ਨੇ। ਤੁਸੀਂ ਸਮਾਜ ਦੀਆਂ ਜੜ੍ਹਾਂ ਹੋ। ਫੁੱਲ ਦੀ ਖੂਬਸੂਰਤੀ, ਸੁਹੱਪਣ ਤੇ ਖੁਸ਼ਬੂ ਜੜ੍ਹਾਂ ਤੇ ਨਿਰਭਰ ਕਰਦੀ ਹੈ। ਜੇ ਜੜ੍ਹਾਂ ਮਜ਼ਬੂਤ ਤੇ ਸੁਚੱਜੀਆਂ ਹੋਣਗੀਆਂ ਤੇ ਫੁੱਲ ਵੀ ਖੂਬਸੂਰਤ ਤੇ ਖੁਸ਼ਬੂਦਾਰ ਹੋਣਗੇ। ਬਾਬਾ ਜੀ ਨੇ ਕਿਹਾ, ਤੁਸੀਂ ਸਮਾਜ ਦੇ ਹਰ ਵਿਅਕਤੀ ਵਿਸ਼ੇਸ਼ ਦੀਆਂ ਜੜ੍ਹਾਂ ਹੋ। ਸਮਾਜ ਦੀ ਖੂਬਸੂਰਤੀ, ਸੁਚੱਜਾਪਣ ਤੇ ਮਜ਼ਬੂਤੀ ਤੁਹਾਡੇ ਤੇ ਨਿਰਭਰ ਕਰਦੀ ਹੈ। ਤੁਹਾਡੇ ਆਸ-ਪਾਸ ਵਿਚਰ ਰਿਹਾ ਸਮਾਜ ਤੁਹਾਡਾ ਆਪਣਾ ਸਿਰਜਿਆ ਹੋਇਆ ਹੈ। ਫਿਰ ਔਰਤਾਂ ਦੀ ਵਡਿਆਈ ਗਾਉਂਦੇ ਹੋਏ ਉਹਨਾਂ ਨੇ ਸਮਾਜ ਨੂੰ ਨਸੀਹਤਾਂ ਕੀਤੀਆਂ। ਗੁਰੂ ਬਾਬਾ ਜੀ ਨੇ ਗਾਇਆ, ਭੰਡ ਜੰਮੀਐ ਭੰਡ ਨਿੰਮੀਐ ਭੰਡੈ ਮੰਗਣ ਵਿਆਹੋ, ਭੰਡੋ ਹੋਐ ਦੋਸਤੀ ਭੰਡੋ ਚੱਲੈ ਰਾਹੋ, ਭੰਡ ਮੂਆ ਭੰਡ ਭਾਲੀਐ ਭੰਡ ਹੋਐ ਬੰਦਾਨ, ਸੋ ਕਿਉ ਮੰਦਾ ਆਖੀਐ ਜਿਸ ਜੰਮੇ ਰਾਜਾਨ। ਭੰਡੋ ਹੀ ਭੰਡ ਉਪਜੈ ਭੰਡੈ ਵਾਜ ਨ ਕੋਏ, ਨਾਨਕ ਭੰਡੇ ਬਾਹਰ ਏਕੋ ਸਾਚਾ ਸੋਏ। ਜਿਤ ਮੁਖ ਸਦਾ ਸਲਾਹੀਐ ਭਾਗਾਂ ਰਤੀ ਚਾਰ, ਨਾਨਕ ਤੇ ਮੁਖ ਉਜਲੇ ਤਿਤ ਸੱਚੈ ਦਰਬਾਰ। ਗੁਰੂ ਬਾਬਾ ਜੀ ਨੇ ਕਿਹਾ ਕਿ ਇਸਤਰੀ ਤੋਂ ਹੀ ਜਨਮ ਹੁੰਦਾ ਹੈ, ਕਿ ਇਸਤਰੀ ਦੇ ਸਰੀਰ ਵਿੱਚ ਹੀ ਇਨਸਾਨ ਦਾ ਸਰੀਰ ਬਣਦਾ ਹੈ। ਇਸਤਰੀ ਰਾਹੀਂ ਹੀ ਲੋਕਾਂ ਨਾਲ ਸੰਬੰਧ ਬਣਦੇ ਨੇ। ਇਸਤਰੀ ਰਾਹੀਂ ਹੀ ਜਗਤ ਦੀ ਉਤਪਤੀ ਦਾ ਰਾਹ ਚੱਲਦਾ ਹੈ। ਜੇ ਇਸਤਰੀ ਮਰ ਜਾਵੇ ਤਾਂ ਹੋਰ ਇਸਤਰੀ ਦੀ ਭਾਲ ਕਰਨੀ ਪੈਂਦੀ ਹੈ। ਜਿਸ ਇਸਤਰੀ ਤੋਂ ਰਾਜੇ ਤੇ ਬੁੱਧ ਪੁਰਸ਼ ਜਨਮ ਲੈਂਦੇ ਹਨ, ਉਹਨਾਂ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ। ਇਸਤਰੀ ਤੋਂ ਹੀ ਇਸਤਰੀ ਪੈਦਾ ਹੁੰਦੀ ਹੈ। ਜਗਤ ਵਿੱਚ ਕੋਈ ਵੀ ਜੀਵ ਇਸਤਰੀ ਤੋਂ ਬਿਨਾਂ ਪੈਦਾ ਨਹੀਂ ਹੋ ਸਕਦਾ। ਗੁਰੂ ਬਾਬਾ ਜੀ ਫਰਮਾਉਂਦੇ ਹਨ ਕਿ ਕੇਵਲ ਇੱਕ ਸੱਚਾ ਅਕਾਲ ਪੁਰਖ ਵਾਹਿਗੁਰੂ ਹੀ ਹੈ ਜੋ ਇਸਤਰੀ ਤੋਂ ਪੈਦਾ ਨਹੀਂ ਹੁੰਦਾ, ਭਾਵੇਂ ਮਨੁੱਖ ਹੋਵੇ ਭਾਵੇਂ ਇਸਤਰੀ। ਜੋ ਸਦਾ ਪ੍ਰਭੂ ਦੇ ਗੁਣ ਗਾਉਂਦਾ ਹੈ, ਉਸ ਅਕਾਲ ਪੁਰਖ ਦੇ ਹੁਕਮ ਵਿੱਚ ਰਹਿੰਦਾ ਹੈ, ਉਸ ਦੇ ਮੱਥੇ ਤੇ ਉਸ ਪਰਮਾਤਮਾ ਦਾ ਪ੍ਰਕਾਸ਼ ਸਦਾ ਬਣਿਆ ਰਹਿੰਦਾ ਹੈ ਤੇ ਉਹੀ ਮੁਖ ਉਸ ਸੱਚੇ ਪਰਮਾਤਮਾ ਦੀ ਦਰਗਾਹ ਵਿੱਚ ਸੋਹਣੇ ਲੱਗਦੇ ਹਨ।
ਔਰਤ ਹੀ ਸਮਾਜ ਦੀ ਮੁੱਖ ਚਾਲਕ ਹੈ। ਪ੍ਰਲੈ ਤੇ ਨਿਰਮਾਣ ਦੋਨੋਂ ਔਰਤ ਦੀ ਗੋਦ ਵਿੱਚ ਖੇਡਦੇ ਹਨ। ਉਹ ਚਾਹੇ ਤਾਂ ਬੱਚੇ ਨੂੰ ਰਾਮ ਬਣਾ ਦੇਵੇ, ਉਹ ਚਾਹੇ ਤਾਂ ਬੱਚੇ ਨੂੰ ਰਾਵਣ ਬਣਾ ਦੇਵੇ। ਉਹ ਚਾਹੇ ਤਾਂ ਕਿਸੇ ਰਿਸ਼ੀ ਮੁਨੀ ਦੇ ਘਰ ਇੱਕ ਰਾਖਸ਼ ਹਿਰਨਕਸ਼ਿਪੂ ਨੂੰ ਜਨਮ ਦੇ ਦੇਵੇ, ਉਹ ਚਾਹੇ ਤਾਂ ਉਸੇ ਰਾਖਸ਼ ਹਿਰਨਕਸ਼ਿਪੂ ਦੇ ਬੇਟੇ ਨੂੰ ਪ੍ਰਹਿਲਾਦ ਭਗਤ ਬਣਾ ਦੇਵੇ। ਸਭ ਇੱਕ ਮਾਂ ਤੇ ਨਿਰਭਰ ਕਰਦਾ ਹੈ, ਇੱਕ ਔਰਤ ਤੇ ਨਿਰਭਰ ਕਰਦਾ ਹੈ। ਗੁਰੂ ਬਾਬਾ ਜੀ ਅੱਗੇ ਬੈਠਾ ਇਕੱਠ ਵੱਧ ਰਿਹਾ ਸੀ। ਅੱਜ ਦੀ ਰਾਤ ਸ਼ਾਇਦ ਅਖੀਰਲੀ ਸੀ। ਅੱਜ ਸ਼ਬਦਾਂ ਦੀ ਭੂਮ ਵਿੱਚ ਉਹ ਇਸ਼ਾਰੇ ਸਨ ਜਿਨ੍ਹਾਂ ਨੇ ਸਮਝੇ ਉਹਨਾਂ ਚਿਹਰਿਆਂ ਉੱਤੇ ਵੈਰਾਗ ਉਤਰ ਆਇਆ। ਦੁਪਹਿਰ ਤੱਕ ਗੁਰੂ ਬਾਬਾ ਜੀ ਮੰਦਰ ਅੱਗੇ ਬੈਠੇ ਰਹੇ ਤੇ ਫਿਰ ਚੁੱਪਚਾਪ ਉਹਨਾਂ ਨੇ ਚੱਲਣਾ ਸ਼ੁਰੂ ਕਰ ਦਿੱਤਾ। ਇੱਕ ਵੱਡੀ ਭੀੜ ਉਹਨਾਂ ਦੇ ਪਿੱਛੇ ਤੁਰਨ ਲੱਗੀ। ਮਰਦਾਨਾ ਜੀ ਨੇ ਰਬਾਬ ਛੇੜੀ ਤੇ ਨਾਲ ਹੀ ਸਾਜ਼ਾਂ ਦਾ ਇੱਕ ਸਮੂਹ ਗੂੰਜ ਉੱਠਿਆ। ਫਿਰ ਸਾਜ਼ਾਂ ਦੇ ਸੰਗਮ ਵਿੱਚ ਗੁਰੂ ਬਾਬਾ ਜੀ ਦੀ ਕੋਮਲ ਆਵਾਜ਼ ਸੁਣੀ ਤੇ ਫਿਰ ਸਾਜ਼ਾਂ ਦੀ ਆਵਾਜ਼ ਵਿੱਚ ਵਿੱਥ ਪੈਣ ਲੱਗੀ। ਵਿਛੜਨ ਦੀ ਸਾਰੀ ਕਲਾ ਸਾਜ਼ਾਂ ਨੇ ਸੰਭਾਲ ਲਈ ਸੀ। ਬਾਬਾ ਜੀ ਨੇ ਗਾ ਗਾ ਕੇ ਦੂਰੀਆਂ ਧੁਨਾਂ ਵਿੱਚ ਪਾ ਦਿੱਤੀਆਂ ਸਨ। ਇਹ ਗਾਉਂਦੇ ਗਾਉਂਦੇ ਗੁਰੂ ਬਾਬਾ ਜੀ ਉੱਥੋਂ ਦੂਰ ਚਲੇ ਗਏ। ਹੌਲੀ ਹੌਲੀ ਆਕਾਰ ਦਿਸਣੋਂ ਹਟ ਗਏ। ਦੇਰ ਤੱਕ ਸਾਜ਼ ਇਕੱਲੇ ਹੀ ਵੱਜਦੇ ਰਹੇ। ਇਹ ਸੀ ਗਿਆਨ ਸੰਭਾਲਣ ਦੀ ਸਭ ਤੋਂ ਮਹਾਨ ਕਲਾ। ਮੈਂ ਹਾਂ ਦੇਵ ਤੇ ਤੁਸੀਂ ਜੁੜੇ ਹੋ ਚੈਨਲ ਕਿੱਸੇ ਕਹਾਣੀਆਂ ਦੇ ਨਾਲ। ਕਹਾਣੀ ਦਾ ਨਾਂ ਸੀ ਵੇਸ਼ਵਾਵਾਂ ਦਾ ਮੰਦਿਰ। ਕਹਾਣੀ ਦਾ ਆਧਾਰ ਜਸਵੀਰ ਮੰਡ ਜੀ ਦੀ ਕਿਤਾਬ ਬੋਲ ਮਰਦਾਨਿਆਂ। ਅਗਲੀ ਵਾਰ ਗੁਰੂ ਬਾਬਾ ਜੀ ਦੇ ਜੀਵਨ ਨਾਲ ਜੁੜੀ ਹੋਈ ਕਿਸੇ ਕਹਾਣੀ ਦੇ ਨਾਲ ਮਿਲਾਂਗੇ। ਉਦੋਂ ਤੱਕ ਲਈ ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਹੱਸਦੇ ਰਹੋ, ਆਬਾਦ ਰਹੋ। ਇੰਨੇ ਪਿਆਰ ਨਾਲ ਮੈਨੂੰ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।